ਪੰਜਾਬ ਸਰਕਾਰ ਨੂੰ ਹੀਲੇ ਹਰਫੇ ਕਰਕੇ ਚਾਹੀਦਾ ਵੀ ਵੱਧ ਤੋਂ ਵੱਧ ਸਪਲਾਈ ਹੈ ਜਿਹੜੀ ਉਹ DAP ਦੀ, ਡਾਇਆ ਖਾਦ ਹੈ ਜਿਹੜਾ, ਉਹਦੀ ਵਧਾਈ ਜਾਵੇ, ਦਿੱਤੀ ਜਾਵੇ ਕਿਸਾਨਾਂ ਨੂੰ। ਕਿਉਂਕਿ ਇਸ ਸਮੇਂ ਜਿਹੜੇ ਦੁਕਾਨਦਾਰ ਨੇ ਪ੍ਰਾਈਵੇਟ, ਉਹ ਮਹਿੰਗਾ DAP, ਪਹਿਲਾਂ ਤਾਂ ਇਹ ਹੈ ਵੀ ਉਹ DAP ਤਾਂ ਸ਼ਾਇਦ ਉਹ ਰੇਟ ਤੇ ਦਿੰਦੇ ਹੋਣ, ਪਰ ਉਹ ਜਿਹੜਾ ਨਾਲ ਚੀਜ਼ਾਂ ਦੇ ਰਹੇ ਨੇ ਐਕਸਟਰਾ, ਉਹਨਾਂ ਕਰਕੇ ਉਹਦੀ ਜਿਹੜੀ ਲਾਗਤ ਹੈ, ਜਿਹੜੀ ਉਹਦੀ ਪ੍ਰਾਈਸ ਹੈ DAP ਦਾ, ਉਹ ਵੱਧ ਰਿਹਾ। ਦੁਕਾਨਦਾਰ ਨੇ ਪ੍ਰਾਈਵੇਟ, ਉਹ ਥੈਲੇ ਦੇ ਨਾਲ ਹੋਰ ਕਾਫੀ ਚੀਜ਼ਾਂ ਦੇ ਰਹੇ ਨੇ, ਕਿਸਾਨਾਂ ਨੂੰ ਮਜਬੂਰ ਕਰ ਰਹੇ ਨੇ ਚੀਜ਼ਾਂ ਖਰੀਦਣ ਵਾਸਤੇ ਵੀ ਜੇ ਡਾਇਆ ਲੈਣਾ ਤਾਂ ਆਹ ਚੀਜ਼ ਨਾਲ ਲਓ, ਜੋ ਕਿ ਸਹੀ ਨਹੀਂ। ਪੰਜਾਬ ਸਰਕਾਰ ਨੂੰ ਆਪਣੇ ਹੀਲੇ ਹਰਫੇ ਵਰਤ ਕੇ ਕਿਸਾਨਾਂ ਵਾਸਤੇ DAP ਡਾਇਆ ਖਾਦ ਉਪਲਬਧ ਕਰਾਉਣਾ ਚਾਹੀਦਾ। ਬਹੁਤ ਛੇਤੀ ਕਣਕ ਦੀ ਬਿਜਾਈ ਸ਼ੁਰੂ ਹੋਣੀ ਹੈ। ਇਹ ਖਾਦ ਸੁਸਾਇਟੀਆਂ ਦੇ ਵਿੱਚ ਆਵੇ, ਜਿਹੜੀਆਂ ਕਿ ਬਣੀਆਂ ਹੀ ਕਿਸਾਨਾਂ ਦੇ ਹਿੱਤਾਂ ਵਾਸਤੇ ਨੇ, ਉਹਨਾਂ ਨੂੰ ਸਹੂਲਤ ਦੇਣ ਵਾਸਤੇ ਨੇ। ਖੈਰ, ਸਰਕਾਰ ਨੇ ਉੱਦਮ ਕੀਤੇ ਵੀ ਹੋਣੇ ਨੇ, ਪਰ ਹਜੇ ਤੱਕ ਵੀ ਜਿਹੜੀ ਗਰਾਊਂਡ ਲੈਵਲ ਤੇ ਉਹ DAP ਦੀ ਬਹੁਤ ਸ਼ਾਰਟੇਜ ਹੈ। ਲੋਕ ਕੋਈ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾ ਰਹੇ, ਇੱਥੋਂ ਤੱਕ ਵੀ ਕਿਸਾਨ ਹਰਿਆਣੇ ਚੋਂ ਜਾ ਕੇ ਵੀ DAP ਲੈਣ ਦੀ ਜਿਹੜੀ ਗੱਲ ਉਹ ਕਰ ਰਹੇ ਨੇ। ਪੰਜਾਬ ਸਰਕਾਰ ਕੋਸ਼ਿਸ਼ ਕਰਕੇ ਹਰ ਹੀਲਾ ਵਰਤ ਕੇ DAP ਖਾਦ ਦੀ ਸਪਲਾਈ ਜ਼ਰੂਰ ਵਧਵਾਵੇ ਅਤੇ ਉਪਲਬਧ ਕਰਾਵੇ।